ਹਾਂਜੀ ਵੀਰੇ, ਅੱਜ ਦੀ ਵੀਡੀਓ ਦੇ ਵਿੱਚ ਆਪਾਂ indam ਇੱਕ ਲੱਖ ਬਾਰਾਂ ਦੀ ਗੱਲ ਕਰਾਂਗੇ ਵੀਰੇ, ਜਿਹੜਾ ਕਿ ਪਿਛਲੇ ਤਿੰਨ ਚਾਰ ਸਾਲਾਂ ਤੋਂ ਰਾਜ ਕਰ ਰਿਹਾ ਵੀਰੇ ਮਾਲਵਾ ਤੇ ਕੁਝ ਹਿੱਸਾ ਹਰਿਆਣੇ ਦਾ, ਜਿਵੇਂ ਸਰਸਾ, ਸਰਦੂਲਗੜ੍ਹ, ਠੀਕ ਹੈ, ਡੱਬਵਾਲੀ ਇਧਰਲੀ ਸਾਈਡ, ਜਾਂ ਮਾਨਸਾ ਦੀ ਗੱਲ ਕਰੀਏ ਜਾਂ ਸੰਗਰੂਰ ਬੈਲਟ ਜਾਂ ਬਰਨਾਲਾ ਬੈਲਟ ਦੀ ਗੱਲ ਕਰੀਏ, ਕੋਈ ਹੋਰ ਪਾਸੇ ਇਹਦਾ ਕੋਈ ਬਾਹਲਾ ਸਕੋਪ ਨਹੀਂ ਹੈਗਾ। ਇਹ ਝੋਨਾ hybrid jhona ਵੀਰੇ, ਇਹਨੂੰ ਦੂਜੀ ਮੁੱਛਲ ਵੀ ਕਿਹਾ ਜਾਂਦਾ ਚੌਦਾਂ ਸੌ ਇੱਕ। ਕਿਉਂ? ਇਹ ਵਪਾਰੀਆਂ ਦੀ ਬਹੁਤ ਪਸੰਦ ਰਹੀ ਹੈ ਬਾਈ ਦੋ ਹਜ਼ਾਰ ਬਾਈ ਦੇ ਵਿੱਚ, ਦੋ ਹਜ਼ਾਰ ਤੇਈ ਦੇ ਵਿੱਚ, ਪਰ ਦੋ ਹਜ਼ਾਰ ਚੌਵੀ ਦੇ ਵਿੱਚ ਆ ਕੇ ਇਹਦੀ ਠੁੱਸ ਨਿਕਲ ਗਈ ਬਿਲਕੁਲ। ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਕੀ ਬਣੂਗਾ, ਲਾਈਏ ਜਾਂ ਨਾ ਲਾਈਏ, ਉਸ ਬਾਰੇ ਆਹ ਵੀਡੀਓ ਦੇ ਵਿੱਚ ਚਰਚਾ ਕਰਾਂਗੇ। ਇੰਡੈਮ ਇੰਡੋ ਅਮਰੀਕਨ ਕੰਪਨੀ ਵੱਲੋਂ hybrid ਸੀਡ ਹੈ ਵੀਰਾ ਇੱਕ ਲੱਖ ਬਾਰਾਂ। ਇਹ ਵੈਰਾਈਟੀ ਹੈ ਜਿਹੜੀ ਡੇਢ ਸੌ ਦਿਨ ਲਗਭਗ ਲੈ ਜਾਂਦੀ ਹੈ ਵੀਰੇ, seed to seed, seed to seed ਜਿਵੇਂ ਮੁੱਛਲ ਲੈਂਦੀ ਹੈ। ਪਰ ਮੁੱਛਲ ਨਾਲੋਂ ਕੀ ਫਰਕ ਹੈ ਵੀਰੇ? ਮਾੜੇ ਪਾਣੀ ਦੀ ਵੈਰਾਈਟੀ ਹੈ ਇਹ, ਢਾਈ ਨੰਬਰ ਤੱਕ ਵੀ ਹੋ ਜਾਂਦੀ ਹੈ। ਪਾਣੀ ਜੇ ਤੁਹਾਡੇ ਕੋਲ ਢਾਈ ਨੰਬਰ ਹੈ, ਜ਼ਮੀਨ ਤੁਹਾਡੇ ਕੋਲ ਦਰਮਿਆਨੀ ਹੈ ਤੇ ਨਹਿਰੀ ਪਾਣੀ ਤੁਹਾਡੇ ਕੋਲ ਪੰਦਰਾਂ ਦਿਨਾਂ ਬਾਅਦ ਜਾਂ ਮਹੀਨੇ ਬਾਅਦ ਲੱਗਦਾ, ਤਾਂ ਇਹ ਵੈਰਾਈਟੀ ਹੈ ਜਿਹੜੀ ਬਹੁਤ ਸੋਹਣਾ ਝਾੜ ਦੇ ਦਿੰਦੀ ਆ। ਝਾੜ ਦੀ ਜੇ ਗੱਲ ਕਰੀਏ ਤਾਂ ਸੱਤਰ ਮਣ ਤੋਂ ਉੱਤੇ ਉੱਤੇ ਹੋ ਜਾਂਦੀ ਹੈ ਬਈ। ਰੇਟ ਦੀ ਜੇ ਗੱਲ ਕਰੀਏ ਤਾਂ ਇਹ ਖਰੀਦ ਹੈ ਜਿਹੜੀ, ਜੇ ਮੰਡੀ ਦੇ ਵਿੱਚ ਵੇਚਣਾ ਤੁਸੀਂ ਸਰਕਾਰੀ ਖਰੀਦ ਤੇ ਤਾਂ ਉਵੇਂ ਵੀ ਵੇਚ ਸਕਦੇ ਹੋ, ਪਰ ਇਹ ਝੋਨਾ ਜਿਹੜਾ ਇਹ ਪ੍ਰਾਈਵੇਟ ਵਿਕਦਾ ਵੀਰੇ ਤੇ ਵਪਾਰੀ ਇਹਨੂੰ ਮੁੱਛਲ ਦੇ ਵਿੱਚ ਰਲਾ ਕੇ ਵੇਚਦੇ ਨੇ। ਅੱਗੇ ਜਦੋਂ ਐਕਸਪੋਰਟ ਹੁੰਦਾ ਤਾਂ ਇਹਦਾ ਰੇਟ ਹੈ ਜਿਹੜਾ ਆਮ ਝੋਨੇ ਨਾਲੋਂ ਦੋ ਹਜ਼ਾਰ ਬਾਈ ਦੇ ਵਿੱਚ ਲਗਭਗ ਇਹ ਪੱਚੀ ਸੌ ਛੱਬੀ ਸੌ ਨੂੰ ਵਿਕਿਆ ਸੀ ਵੀਰੇ। ਦੋ ਹਜ਼ਾਰ ਤੇਈ ਦੇ ਵਿੱਚ ਇਹ ਤਿੰਨ ਹਜ਼ਾਰ ਇਕੱਤੀ ਸੌ ਨੂੰ ਵੀ ਵਿਕਿਆ। ਦੋ ਹਜ਼ਾਰ ਚੌਵੀ ਦੇ ਵਿੱਚ ਲਗਭਗ ਤੇਈ ਸੌ ਚੌਵੀ ਸੌ ਨੂੰ ਵਿਕਿਆ। ਕਿਉਂ? ਕਿਉਂਕਿ ਬਾਸਮਤੀ ਮੁੱਛਲ ਸਸਤੀ ਆ। ਜਿਵੇਂ ਜਿਵੇਂ ਬਾਸਮਤੀ ਦਾ ਰੇਟ ਵਧੂਗਾ, ਮੁੱਛਲ ਦਾ ਰੇਟ ਵਧੂਗਾ, ਉਦੋਂ ਹੀ ਇਹ ਵੈਰਾਈਟੀ ਦਾ ਰੇਟ ਹੈ ਜਿਹੜਾ ਇਹ ਵਧਦਾ। ਦੋ ਹਜ਼ਾਰ ਪੱਚੀ ਦੇ ਵਿੱਚ ਹਜੇ ਕੁਝ ਕਹਿ ਨਹੀਂ ਸਕਦੇ, ਇਹ ਡਿਪੈਂਡ ਕਰੂ ਵੀਰੇ ਮੋਦੀ ਦੇ ਉੱਤੇ, ਨਰਿੰਦਰ ਮੋਦੀ ਦੇ ਉੱਤੇ ਕਿ ਕਦੋਂ ਉਹ ਐਕਸਪੋਰਟਰਾਂ ਦਾ ਡਾਟਾ ਖੋਲਦਾ ਤੇ ਮਿਨੀਮਮ ਐਕਸਪੋਰਟ ਪ੍ਰਾਈਸ, ਘੱਟੋ ਘੱਟ ਐਕਸਪੋਰਟ ਦਾ ਪ੍ਰਾਈਸ ਕਿੰਨਾ ਰੱਖਦਾ। ਜਿਵੇਂ ਪਹਿਲਾਂ ਰੇਟ ਦੋ ਹਜ਼ਾਰ ਤੇਈ ਦੇ ਵਿੱਚ ਨੌ ਸੌ ਸੀ, ਦੋ ਹਜ਼ਾਰ ਚੌਵੀ ਦੇ ਵਿੱਚ ਇਹ ਵਧਾ ਕੇ ਇਹਨਾਂ ਨੇ ਬਾਰਾਂ ਸੌ ਡਾਲਰ ਕਰਤਾ ਪ੍ਰਤੀ ਟਨ ਦਾ। ਜਦੋਂ ਬਾਰਾਂ ਸੌ ਡਾਲਰ ਕਰਤਾ, ਸਾਊਦੀ ਅਰੇਬੀਆ, ਇਰਾਨ, ਇਰਾਕ ਜਾਂ ਹੋਰ ਐਕਸਪੋਰਟਰ ਨੇ ਜਿਹੜੇ ਇੰਡੀਆ ਤੋਂ ਬਾਸਮਤੀ ਲੈਂਦੇ ਆ, ਉਹ ਕਹਿੰਦੇ ਵੀ ਸਾਨੂੰ ਬਾਰਾਂ ਸੌ ਤੇ ਪੜਤਾ ਨਹੀਂ ਹੈਗਾ। ਉਹਨਾਂ ਨੇ ਪਾਕਿਸਤਾਨ ਤੋਂ ਅੱਠ ਸੌ ਸੱਤ ਸੌ ਡਾਲਰ ਪ੍ਰਤੀ ਟਨ ਦੇ ਹਿਸਾਬ ਦੇ ਨਾਲ ਚੱਕ ਲਿਆ ਸਾਰਾ ਸਿਸਟਮ। ਸਤੰਬਰ ਦੇ ਵਿੱਚ ਇਸ ਚੀਜ਼ ਕੀਤੀ ਸੀ। ਲਾਸਟ ਦੋ ਹਜ਼ਾਰ ਚੌਵੀ ਦੇ ਐਂਡ ਤੇ ਆਉਂਦੇ ਆਉਂਦੇ ਮੋਦੀ ਨੇ ਫਿਰ ਨੌ ਸੌ ਕਰਤਾ। ਜਦੋਂ ਫਿਰ ਨੌ ਸੌ ਕੀਤਾ ਤਾਂ ਇਹਨਾਂ ਨੇ ਪਾਕਿਸਤਾਨ ਤੋਂ ਆਲਮੋਸਟ ਚੱਕ ਲਈ ਸੀ ਸਾਰੀ ਬਾਸਮਤੀ। ਕੁਛ ਕੁ ਰਕਬੇ ਦਾ ਬਾਅਦ ਦੇ ਵਿੱਚ ਨੌ ਸੌ ਡਾਲਰ ਦੇ ਹਿਸਾਬ ਨਾਲ ਰੇਟ ਚੱਕਿਆ। ਇਹਦਾ ਫਾਇਦਾ ਕਰਨ ਕਿਹਨੂੰ ਹੋਇਆ? ਸਿਰਫ ਵਪਾਰੀ ਵਰਗ ਨੂੰ, ਠੀਕ ਹੈ। ਤੇ ਹੁਣ ਅਸੀਂ ਉਮੀਦ ਕਰਦੇ ਹਾਂ ਵੀ ਮੋਦੀ ਪਹਿਲਾਂ ਹੀ, ਹਾਲਾਂਕਿ ਇਹ ਦੇਸ਼ਾਂ ਦੇ ਆਪਣੇ ਨਾਲ ਕੋਈ ਬਾਹਲੇ ਵਧੀਆ ਸੰਬੰਧ ਹੁਣ ਰਹੇ ਨਹੀਂ ਜੰਗ ਤੋਂ ਬਾਅਦ, ਕਿਉਂਕਿ ਇਹਨਾਂ ਨੇ ਪਾਕਿਸਤਾਨ ਨੂੰ ਸਪੋਰਟ ਕਰਤੀ ਸੀ ਥੋੜ੍ਹੀ ਜਿਹੀ ਮੋਟੀ ਸਮਰਥਨ, ਪਰ ਛੇ ਮਹੀਨਿਆਂ ਦਾ ਕੋਈ ਪਤਾ ਨਹੀਂ ਉਸ ਤੋਂ ਬਾਅਦ ਕੀ ਮਕਸਦ ਹੋਣਾ, ਨਾ ਇਹਨਾਂ ਦਾ ਆਪਣੇ ਬਿਨਾਂ ਸਰੇ, ਨਾ ਆਪਣਾ ਇਹਨਾਂ ਬਿਨਾਂ ਸਰੇ ਐਕਸਪੋਰਟ ਦੇ ਮਾਮਲੇ ਦੇ ਵਿੱਚ, ਹਨਾ। ਕਿੰਨਾ ਟੈਰਿਫ ਟੂਰਿਫ ਲੱਗਦਾ ਉਹਦੇ ਉੱਤੇ ਐਕਸਪੋਰਟ ਦਾ ਮਾਮਲਾ ਸਾਰਾ ਡਿਪੈਂਡ ਹੁੰਦਾ। ਜੇ ਤਾਂ ਐਕਸਪੋਰਟਰ ਇੰਡੀਆ 'ਚ ਆ ਗਏ ਬਾਸਮਤੀ ਨੂੰ ਲੈਣ ਦੋ ਹਜ਼ਾਰ ਪੱਚੀ ਦੇ ਵਿੱਚ ਤਾਂ ਰੇਟ ਜਾਊਗਾ ਉੱਚਾ, ਤਾਂ indam ਇੱਕ ਲੱਖ ਬਾਰਾਂ ਲਾਉਣ ਵਾਲਿਆਂ ਦੇ ਵੀ ਹੋ ਜੂਗੀ ਚਾਂਦੀ, ਠੀਕ ਹੈ। ਪਰ ਕੰਡੀਸ਼ਨਾਂ ਕਈ ਹੋ ਗਈਆਂ ਪੰਜਾਬ ਦੇ ਵਿੱਚ, ਹਾਈਬ੍ਰਿਡ ਕਰਤਾ ਬੈਨ, ਬੈਨ ਕਰਤਾ, ਜਿਹਦੇ ਕਰਕੇ ਇਹ ਪ੍ਰੋਡਕਸ਼ਨ ਹੈ ਜਿਹੜੀ ਉਹ ਘਟੂਗੀ। ਦੂਜਾ ਬਾਸਮਤੀ ਦਾ ਰੇਟ ਐਤਕੀ ਆਇਆ ਨਹੀਂ, ਇਹ ਵੀ ਕਾਰਨ ਬਣ ਗਿਆ ਇਹਦੀ ਪ੍ਰੋਡਕਸ਼ਨ ਘਟਣ ਦਾ। ਪਰ ਜਿਹੜੇ ਕਿਸਾਨ ਲਾਉਂਦੇ ਆ ਦਸ ਬਾਰਾਂ ਕਿੱਲੇ, ਉਹ ਇੱਕ ਦੋ ਕਿੱਲੇ ਪੰਗਾ ਲੈਣਗੇ ਲੈਣਗੇ, ਨਹੀਂ ਹਟਿਆ ਜਾਂਦਾ, ਠੀਕ ਹੈ। ਤੇ ਪ੍ਰਾਈਵੇਟ ਖਰੀਦ ਆ, ਲੰਮੇ ਸਮੇਂ ਦੀ ਵੈਰਾਈਟੀ ਆ ਵੀਰੇ ਇਹ। ਤੇ ਜੇ ਮੋਟਾ ਮੋਟਾ ਜਿਹਾ ਹਿਸਾਬ ਲਾਈਏ ਦੂਜੇ ਝੋਨੇ ਨਾਲੋਂ ਇਹ ਵਧੀਆ ਰਹਿ ਜਾਂਦਾ, ਪਰ ਇਹ ਡਿਪੈਂਡ ਕਾਹਦੇ ਤੇ ਕਰਦਾ ਵੀਰੇ? ਸਿਰਫ ਰੇਟ ਦੇ ਉੱਤੇ, ਮੁੱਛਲ ਦੇ ਰੇਟ ਦੇ ਉੱਤੇ, ਜੇ ਵਧੂਗਾ ਜਾਂ ਘਟੂਗਾ। ਸਪਰੇਹਾਂ ਦੀ ਜੇ ਗੱਲ ਕਰੀਏ ਵੀਰੇ, ਸਿਰਫ ਦੋ ਸਪਰੇਹਾਂ ਲੈਂਦਾ ਇਹ, ਤੇ ਕੋਈ ਬਾਹਲੀਆਂ ਮਹਿੰਗੀਆਂ ਸਪਰੇਹਾਂ ਕਰਨ ਦੀ ਵੀ ਲੋੜ ਨਹੀਂ। ਲੋਕਲ ਕੰਪਨੀ ਦਾ ਇੱਕ ਫੰਗੀਸਾਈਡ ਪਲੱਸ ਇੱਕ ਇਨਸੈਕਟੀਸਾਈਡ ਕਰ ਦਿਓ, ਦੂਜੀ ਦਵਾਈ ਫੇਰ ਇੱਕ ਫੰਗੀਸਾਈਡ ਪਲੱਸ ਇੱਕ ਇਨਸੈਕਟੀਸਾਈਡ ਕਰ ਦਿਓ। ਜੇ ਰੇਹ ਦੀ ਗੱਲ ਕਰੀਏ ਵੀਰੇ, ਯੂਰੀਆ ਦੀ ਗੱਲ ਕਰੀਏ ਤਾਂ ਦੋ ਤੋਂ ਢਾਈ ਗੱਟਿਆਂ ਦੇ ਨਾਲ ਇਹ ਪੱਕ ਕੇ ਤਿਆਰ ਹੋ ਜਾਂਦਾ। ਬਸ ਬਿਮਾਰੀ ਇਹਦੀ ਕੀ ਹੈ ਵੀ ਇਹਦਾ ਕੱਦ ਹੈ ਜਿਹੜਾ ਬਹੁਤ ਵੱਡਾ ਹੋ ਜਾਂਦਾ ਤੇ ਡਿੱਗਦਾ ਐਂਡ ਤੇ, ਵੱਢਣ ਵੇਲੇ ਤਸੱਲੀਆਂ ਕਰਾ ਦਿੰਦਾ, ਇਹ ਡਿੱਗਦਾ, ਠੀਕ ਹੈ। ਪੋਟਾਸ਼ ਇਹਨੂੰ ਪਾਉਣੀ ਬਹੁਤ ਜ਼ਰੂਰੀ ਆ, ਐਮ ਓ ਪੀ ਚਾਹੇ ਤਾਂ ਜ਼ਮੀਨ ਦੇ ਥੱਲੇ ਪਾ ਦਿਓ, ਚਾਹੇ ਜਦੋਂ ਪੋਲੀਨੇਸ਼ਨ ਤੇ ਹੁੰਦਾ, ਬੂਰ ਤੇ ਹੁੰਦਾ, ਉਦੋਂ ਵੀਹ ਕਿਲੋ ਐਮ ਓ ਪੀ ਪਾਉਣੀ ਬਹੁਤ ਜ਼ਰੂਰੀ ਆ। ਦੋ ਐਨ ਪੀ ਕੇ ਕਰਨੀਆਂ ਬਹੁਤ ਜ਼ਰੂਰੀ ਆ। ਪਹਿਲਾਂ ਉੱਨੀ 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 ਕਰਨੀ ਇੱਕ, ਜਦੋਂ ਗਰੋਇੰਗ ਸਟੇਜ ਦੇ ਉੱਤੇ ਹੁੰਦਾ, ਠੀਕ ਹੈ। ਉਦੋਂ ਬਾਅਦ ਜਦੋਂ ਫੁੱਲ ਇਹਦੇ ਪੈ ਜਾਣ ਜਾਂ ਦੋਧਾ ਪੈ ਜੇ, ਤੇਰਾਂ ਜ਼ੀਰੋ ਪੰਤਾਲੀ ਦੀ ਇੱਕ ਐਨ ਪੀ ਕੇ ਦੀ ਸਪਰੇਅ ਕਰਨੀ ਇਹਦੀ ਬਹੁਤ ਜ਼ਰੂਰੀ ਆ, ਠੀਕ ਹੈ। ਇਹ ਅੰਕੜਾ ਵੀਰੇ, ਤਾਂ ਜਿਹੜੇ ਲਾਉਂਦੇ ਰਹੇ ਨੇ ਮੈਨੂੰ ਕਮੈਂਟ ਜ਼ਰੂਰ ਕਰਿਓ। ਇੱਕ ਚੰਗੀ ਵੈਰਾਈਟੀ ਕਹਿ ਸਕਦੇ ਆ, ਪਰ ਹਾਈਬ੍ਰਿਡ ਦੇ ਵਿੱਚ ਹੋਰ ਵੈਰਾਈਟੀਆਂ ਵੀ ਬਹੁਤ ਨੇ। ਦੁਆਬੇ ਮਾਝੇ ਏਰੀਏ ਦੀ ਪਸੰਦ ਪਚੱਤਰ ਜ਼ੀਰੋ ਇੱਕ, ਜਿਹਦਾ ਰੇਟ ਪੈਕਟ ਦਾ ਅਠਾਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਰੁਪਏ ਵਿਕ ਰਿਹਾ, ਪਰ ਬਹੁਤ ਰਕਬਾ ਹਾਈਬ੍ਰਿਡ ਬੈਨ ਕਰਕੇ ਇਸ ਵਾਰ ਮਾਝੇ ਦੁਆਬੇ ਦੇ ਵਿੱਚ ਸੁਪਰੀਮ ਇੱਕ ਸੌ ਦਸ ਨੇ ਲੈ ਲਿਆ ਵੀਰੇ।
ਜਾਂ ਪੀ ਆਰ ਇੱਕ ਸੌ ਇਕੱਤੀ ਨੇ ਲੈ ਲਿਆ ਜਾਂ ਪੀ ਆਰ ਇੱਕ ਸੌ ਛੱਬੀ ਨੇ ਲੈ ਲਿਆ। ਬਹੁਤ ਜ਼ਿਆਦਾ ਰਕਬਾ ਇਹ ਝੋਨਿਆਂ ਨੇ ਲੈ ਲਿਆ, ਪਰ ਜਿਨ੍ਹਾਂ ਨੇ ਕੁਛ ਕੁ ਲਾਉਣਗੇ ਜਾਂ ਲਾਉਣਗੇ ਹੀ, ਤਿਹੱਤਰ ਜ਼ੀਰੋ ਇੱਕ ਵੀ ਲੱਗੂਗਾ। ਠੀਕ ਹੈ ਵੀਰੇ। ਮਾਲਵੇ 'ਚ ਆ ਜਾਈਏ ਤਾਂ ਮਾਲਵੇ ਦਾ ਰਾਜਾ ਇੱਕ ਹੀ ਹੈ ਸਿਰਫ, ਅਠਾਈ ਪੀ ਸਤਾਹਠ ਪਾਇਨੀਅਰ ਦਾ, ਬਹੁਤ ਰਕਬੇ ਦੇ ਵਿੱਚ ਲੱਗਣ ਵਾਲਾ, ਜਾਂ ਸੀ ਆਰ ਸੁਪਰ ਦੋ ਸੌ ਬਾਰਾਂ, ਇਹ ਵੀ ਬਹੁਤ ਰਕਬੇ ਦੇ ਵਿੱਚ ਮਾਲਵੇ ਦੇ ਵਿੱਚ ਲੱਗੂਗਾ। ਅਦਰਵਾਈਜ਼ ਓਵਰਆਲ ਗੱਲ ਕਰੀਏ ਤਿੰਨਾਂ ਖੇਤਰਾਂ ਦੀ ਤਾਂ ਮੋਸਟ ਝੋਨਾ ਜਿਹੜਾ ਸਭ ਤੋਂ ਵੱਧ ਲੱਗਣ ਵਾਲਾ ਹੈਗਾ ਪੀ ਆਰ ਇੱਕ ਸੌ ਛੱਬੀ, ਉਸ ਤੋਂ ਬਾਅਦ ਪੀ ਆਰ ਇੱਕ ਸੌ ਇਕੱਤੀ ਜਾਂ ਬੱਤੀ, ਉਸ ਤੋਂ ਬਾਅਦ ਪੀ ਆਰ ਇੱਕ ਸੌ ਚੌਦਾਂ ਜਾਂ ਸੁਪਰੀਮ ਇੱਕ ਸੌ ਦਸ, ਉਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਪੰਜਾਬ ਨੰਬਰ ਇੱਕ, ਉਸ ਤੋਂ ਬਾਅਦ ਆ ਗਿਆ ਵੀਰੇ ਪਚੱਤਰ ਜ਼ੀਰੋ ਇੱਕ, ਅਠਾਈ ਪੀ ਸਤਾਹਠ, ਠੀਕ ਹੈ, ਜਾਂ ਬਾਇਰ ਦੀਆਂ ਜਿੰਨੀਆਂ ਵੀ ਕਿਸਮਾਂ ਨੇ। ਉਸ ਤੋਂ ਬਾਅਦ ਆ ਗਿਆ ਵੀਰੇ ਬਾਸਮਤੀ ਦਾ ਰਕਬਾ, ਬਾਸਮਤੀ ਦੇ ਵਿੱਚ ਸਤਾਰਾਂ ਅਠਾਰਾਂ, ਮੁੱਛਲ ਜਾਂ ਅਠਾਰਾਂ ਸੰਤਾਲੀ ਜਾਂ ਪੰਦਰਾਂ ਸੌ ਨੌ, ਇਹ ਰਕਬਾ ਜਿਹੜਾ ਬਾਸਮਤੀ ਦਾ ਲੱਗੂਗਾ। ਇੰਡੈਮ ਇੱਕ ਲੱਖ ਬਾਰਾਂ ਬਹੁਤ ਥੋੜੇ ਇੱਕ ਦੋ ਪਰਸੈਂਟ ਰਕਬੇ ਦੇ ਵਿੱਚ ਹੀ ਲੱਗਦਾ। ਜਿਹੜੇ ਕਿਸਾਨ ਲਾਉਂਦੇ ਆ ਆਪਦੀ ਫੀਡਬੈਕ ਜ਼ਰੂਰ ਦੱਸਿਓ, ਤੇ ਜਿਹੜੀ ਵੀਡੀਓ ਹੁਣ ਤੁਹਾਨੂੰ ਹੋਰੇ ਹੋਰ ਝੋਨੇ ਦੀ ਚਾਹੀਦੀ ਹੈ ਕਮੈਂਟ ਕਰ ਦਿਓ, ਆਪਾਂ ਵੀਡੀਓ ਪਾ ਦਾਂਗੇ। Thank you so much ਜੀ।